ਮਿਸ਼ਨ ਆ ਦਲਿਤ ਵਿਦਿਆਰਥੀ ਬਚਾਓ ਯਾਤਰਾ। ਅਫਸਰ ਨੇ, ਇੱਕ ਐਡੀਸ਼ਨਲ ਚੀਫ ਸੈਕਟਰੀ ਲੈਵਲ ਦੇ ਅਫਸਰ ਨੇ ਸੈਂਕੜੇ ਪੇਜਾਂ ਦੀ ਰਿਪੋਰਟ ਦਸਤਾਵੇਜ਼ੀ ਸਬੂਤ ਪ੍ਰੂਫਾਂ ਦੇ ਆਧਾਰ ਤੇ ਗਵਰਨਮੈਂਟ ਨੂੰ ਦਿੱਤੀ ਆ। ਮੰਤਰੀ ਧਰਮਸੋਤ ਉਸ ਰਿਪੋਰਟ ਅਨੁਸਾਰ ਸੈਂਕੜੇ ਕਰੋੜ ਰੁਪਈਆ ਦਲਿਤ ਵਜ਼ੀਫਾ ਰਾਸ਼ੀ ਦਾ ਖਾ ਗਏ ਔਰ 310 ਕਰੋੜ ਰੁਪਈਆ ਕੇਂਦਰ ਦਾ ਵਜ਼ੀਫਾ ਰਾਸ਼ੀ ਪੰਜਾਬ ਗਵਰਨਮੈਂਟ ਦੇ ਖਜ਼ਾਨੇ 'ਚ ਆਇਆ, ਉਹਨੂੰ ਤੁਰੰਤ ਜਾਰੀ ਕਰੋ ਤਾਂ ਜੋ ਬੱਚਿਆਂ ਦੇ ਦਾਖਲੇ ਹੋ ਸਕਣ, ਜਿਹੜੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਐਸਸੀ ਵਰਗ ਦੇ ਵਿਦਿਆਰਥੀ ਜਲੀਲ ਹੋ ਰਹੇ ਆ। ਐਂਡ ਅਸੀਂ ਦਲਿਤ ਵਰਗ ਨੂੰ ਇਹ ਹੋਕਾ ਦੇਣ ਲਈ ਚੱਲੇ ਆ, ਯੂਨਾਈਟ ਕਰਕੇ, ਇਕੱਠੇ ਹੋ ਕੇ, ਕਿ ਕਾਂਗਰਸ ਦਾ ਬਾਈਕਾਟ ਕਰ ਦਿਓ। ਇੱਥੇ ਸਤਿਗੁਰੂ ਰਵਿਦਾਸ ਜੀ ਦੀ ਚਰਨ ਛੋਹ ਪ੍ਰਾਪਤ, ਆਸ਼ੀਰਵਾਦ, ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਹੈ ਕਿ ਜਿਹੜੇ ਮਿਸ਼ਨ ਵਾਸਤੇ ਚੱਲੇ ਆ, ਮਿਸ਼ਨ ਆ ਦਲਿਤ ਵਿਦਿਆਰਥੀ ਬਚਾਓ ਯਾਤਰਾ। ਪਹਿਲਾ ਪੜਾਅ 4 ਦਿਨ ਅਸੀਂ ਦੁਆਬੇ ਚ ਲਾਉਣੇ ਆ, ਜਿੱਥੇ ਸੰਘਣੀ ਦਲਿਤ ਵਸੋਂ ਹੈਗੀ ਆ। ਮਕਸਦ ਹੈਗਾ ਕਿ ਜਿਹੜਾ ਦਲਿਤ ਵਜ਼ੀਫਾ ਰਾਸ਼ੀ ਦੇ ਵਿੱਚ ਬਹੁਤ ਕਰੋੜੀ ਸਕੈਮ ਇੱਕ ਆਈਏਐਸ ਅਫਸਰ ਨੇ, ਇੱਕ ਐਡੀਸ਼ਨਲ ਚੀਫ ਸੈਕਟਰੀ ਲੈਵਲ ਦੇ ਅਫਸਰ ਨੇ ਸੈਂਕੜੇ ਪੇਜਾਂ ਦੀ ਰਿਪੋਰਟ ਦਸਤਾਵੇਜ਼ੀ ਸਬੂਤ ਪ੍ਰੂਫਾਂ ਦੇ ਆਧਾਰ ਤੇ ਗਵਰਨਮੈਂਟ ਨੂੰ ਦਿੱਤੀ ਆ। ਮੰਤਰੀ ਧਰਮਸੋਤ ਉਸ ਰਿਪੋਰਟ ਅਨੁਸਾਰ ਸੈਂਕੜੇ ਕਰੋੜ ਰੁਪਈਆ ਦਲਿਤ ਵਜ਼ੀਫਾ ਰਾਸ਼ੀ ਦਾ ਖਾ ਗਏ। ਮੰਤਰੀ ਨੂੰ ਬਰਖਾਸਤ ਕਰਕੇ, ਕਿਉਂਕਿ ਕੇਂਦਰ ਸਰਕਾਰ ਦੇ ਫੰਡ ਆ, ਜਾਂਚ ਸੀਬੀਆਈ ਨੂੰ ਦਿਓ ਤਾਂ ਜੋ ਇਸ ਨੈਕਸਸ ਦੇ ਵਿੱਚ, ਇਸ ਘਪਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਦੋਸ਼ੀ ਹੈਗੇ ਆ। ਔਰ 310 ਕਰੋੜ ਰੁਪਈਆ ਕੇਂਦਰ ਦਾ ਵਜ਼ੀਫਾ ਰਾਸ਼ੀ ਪੰਜਾਬ ਗਵਰਨਮੈਂਟ ਦੇ ਖਜ਼ਾਨੇ 'ਚ ਆਇਆ, ਉਹਨੂੰ ਤੁਰੰਤ ਜਾਰੀ ਕਰੋ ਤਾਂ ਜੋ ਬੱਚਿਆਂ ਦੇ ਦਾਖਲੇ ਹੋ ਸਕਣ, ਜਿਹੜੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਐਸਸੀ ਵਰਗ ਦੇ ਵਿਦਿਆਰਥੀ ਜਲੀਲ ਹੋ ਰਹੇ ਆ। ਐਂਡ ਅਸੀਂ ਦਲਿਤ ਵਰਗ ਨੂੰ ਇਹ ਹੋਕਾ ਦੇਣ ਲਈ ਚੱਲੇ ਆ, ਯੂਨਾਈਟ ਕਰਕੇ, ਇਕੱਠੇ ਹੋ ਕੇ, ਕਿ ਕਾਂਗਰਸ ਦਾ ਬਾਈਕਾਟ ਕਰ ਦਿਓ। ਜਿੰਨੀ ਦੇਰ ਤੱਕ ਧਰਮਸੋਤ ਬਰਖਾਸਤ ਕਰਦੀ ਨਹੀਂ ਗਵਰਨਮੈਂਟ, ਸੀਬੀਆਈ ਦੀ ਜਾਂਚ ਨਹੀਂ ਕਰਾਉਂਦੀ, ਜੇ ਐਡਾ ਵੱਡਾ ਘਪਲਾ ਉਜਾਗਰ ਇੱਕ ਸੀਨੀਅਰ ਆਈਏਐਸ ਅਫਸਰ ਦੇ ਕਰਨ ਤੋਂ ਬਾਅਦ ਵੀ ਘਪਲੇਬਾਜ਼ ਮੰਤਰੀ ਬਚ ਗਿਆ, ਤੇ ਫਿਰ ਸਮਝ ਲਓ ਵੀ ਆਉਣ ਵਾਲਾ ਸਮਾਂ ਦਲਿਤ ਵਿਦਿਆਰਥੀ ਇਸ ਸਕੀਮ ਦਾ ਫਾਇਦਾ ਨਹੀਂ ਚੱਕ ਸਕਣਗੇ। ਜੇ ਹੁਣ ਮੰਤਰੀ ਕਾਰਵਾਈ ਹੋ ਗਈ, ਬਰਖਾਸਤ ਹੋ ਗਿਆ, ਡਿਸਮਿਸਲ ਹੋ ਗਈ, ਤੇ ਭਵਿੱਖ ਦੇ ਵਿੱਚ ਕੋਈ ਬੇਈਮਾਨ ਵਜ਼ੀਫਾ ਰਾਸ਼ੀ ਦਾ 1 ਰੁਪਈਆ ਖਾਣ ਤੋਂ ਪਹਿਲਾਂ ਵੀ 20 ਵਾਰੀ ਸੋਚੂਗਾ, ਹੌਸਲਾ ਨਹੀਂ ਕਰ ਸਕੂਗਾ। ਸੋ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਦੁਆਬੇ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ, ਅਸੀਸਾਂ ਦਿੱਤੀਆਂ ਨੇ, ਇਹ ਯਾਤਰਾ ਆਪਣੇ ਟਾਰਗੇਟ ਨੂੰ ਅਚੀਵ ਕਰਕੇ ਰਹੇਗੀ।
ਇਹ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਆਰਡੀਨੈਂਸ ਚੱਲ ਰਿਹਾ, ਉਹਦੇ ਤੇ?
ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਅੰਦਰ ਮੋਦੀ ਗਵਰਨਮੈਂਟ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਨੂੰ ਸੰਘੀ ਢਾਂਚਾ ਮੁਲਕ ਚਲਾਉਣ ਵਾਸਤੇ ਸੰਵਿਧਾਨ ਦੇ ਕੇ ਗਏ।
ਐਂਡ ਸੱਤਵੇਂ ਸ਼ਡਿਊਲ ਦੀ 14ਵੀਂ ਐਂਟਰੀ ਐਗਰੀਕਲਚਰ ਤੇ 26ਵੀਂ ਐਗਰੀਕਲਚਰ ਦਾ ਮੰਡੀਕਰਨ, ਇਹ ਸਟੇਟ ਅਧਿਕਾਰ ਆ, ਮੋਦੀ ਸਾਹਿਬ ਦਾ ਅਧਿਕਾਰ ਨਹੀਂ, ਕੇਂਦਰ ਦਾ ਅਧਿਕਾਰ ਨਹੀਂ। ਸਭ ਤੋਂ ਪਹਿਲਾਂ ਪੰਜਾਬ 'ਚ ਲੋਕ ਇਨਸਾਫ ਪਾਰਟੀ ਨੇ ਖੇਤੀ ਸੁਧਾਰ ਆਰਡੀਨੈਂਸਾਂ ਦੇ ਵਿਰੁੱਧ, ਤੁਹਾਨੂੰ ਯਾਦ ਹੋਊਗਾ, ਸਾਈਕਲ ਯਾਤਰਾ ਜਲਿਆਂਵਾਲਾ ਬਾਗ ਟੂ ਸੀਐਮ ਰੈਜ਼ੀਡੈਂਸ, 300 ਕਿਲੋਮੀਟਰ 5 ਦਿਨ ਸੜਕਾਂ ਤੇ ਸੁੱਤੇ ਟੈਂਟਾਂ ਦੇ ਅੰਦਰ, ਮੰਗ ਕੀਤੀ ਵੀ ਪੰਜਾਬ ਵਿਧਾਨ ਸਭਾ ਦੇ ਅੰਦਰ ਪ੍ਰਸਤਾਵ ਲਿਆਓ ਇਹਨਾਂ ਆਰਡੀਨੈਂਸਾਂ ਨੂੰ ਰੱਦ ਕਰਨ ਲਈ। ਕਾਂਗਰਸ ਨੂੰ ਮਜਬੂਰੀ ਵੱਸ ਲਿਆਉਣਾ ਪਿਆ। ਮੈਂ ਸਮਝਦਾ ਕਿ ਉਹ ਲੋਕ ਇਨਸਾਫ ਪਾਰਟੀ ਨੇ ਜਿਹੜੀ ਜਾਗਰੂਕਤਾ ਦੀ ਲਹਿਰ ਲੋਕਾਂ ਅੰਦਰ ਲੈ ਕੇ ਗਏ, ਉਹਨੂੰ ਬੂਰ ਪਿਆ, ਪਰ ਲੜਾਈ ਅਧੂਰੀ ਹੈ। ਹੁਣ ਪਰਸੋਂ ਕੇਂਦਰੀ ਮੰਤਰੀ ਲੋਕ ਸਭਾ 'ਚ ਸਟੇਟਮੈਂਟ ਦਿੰਦੇ ਆ ਕਿ ਜਦੋਂ ਖੇਤੀ ਸੁਧਾਰ ਆਰਡੀਨੈਂਸ ਖਰੜਾ ਕੈਪਟਨ ਅਮਰਿੰਦਰ ਸਿੰਘ ਦਾ, ਉਹਨਾਂ ਨੇ ਵਿਸ਼ੇਸ਼ ਕਰਕੇ ਨਾਮ ਲਿਆ ਕਿ ਇਹਨਾਂ ਨੇ ਵੀ ਮਨਜ਼ੂਰੀ ਦਿੱਤੀ ਹੈ। ਕੈਪਟਨ ਸਾਹਿਬ ਦਾ ਚਿਹਰਾ ਬੇਨਕਾਬ ਆ। ਸੋ ਜਿੱਥੇ ਧਰਨੇ ਕਿਸਾਨ ਜਥੇਬੰਦੀਆਂ ਦੇ, ਖੇਤ ਮਜ਼ਦੂਰ ਜਥੇਬੰਦੀਆਂ ਦੇ ਲੱਗੇ ਆ, ਸਾਡੀ ਪਾਰਟੀ ਹਰ ਜ਼ਿਲ੍ਹੇ 'ਚ ਸਪੋਰਟ ਕਰ ਰਹੀ ਆ। ਰਾਹ 'ਚ ਕਿਤੇ ਧਰਨਾ ਹੋਊਗਾ ਤੇ ਮੈਂ ਇਹ ਯਾਤਰਾ ਰੋਕ ਕੇ ਖੁਦ ਵੀ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰੂੰਗਾ, ਕਿਉਂਕਿ ਬੜਾ ਹਾਰਮਫੁੱਲ ਆ ਸਾਡੇ ਪੰਜਾਬ ਦਾ ਕਿਸਾਨ। ਜੇ ਇਹ ਕਾਨੂੰਨ ਬਣ ਜਾਂਦਾ ਖੇਤੀ ਸੁਧਾਰ ਆਰਡੀਨੈਂਸ, ਅਡਾਨੀ ਵਰਗੇ ਸਾਡੇ ਕਿਸਾਨ ਨੂੰ ਬੇਜ਼ਮੀਨਾ ਕਰਨਗੇ, ਕੌਡੀਆਂ ਦੇ ਭਾਅ ਤੇ ਜ਼ਮੀਨਾਂ ਵਿਕਣਗੀਆਂ। ਉਹ ਬੈਂਕਾਂ ਦੇ ਨਾਲ ਸਾਂਠ-ਗਾਂਠ ਕਰਕੇ ਕੁਰਕੀਆਂ ਦੇ ਜ਼ਰੀਏ ਜ਼ਮੀਨਾਂ ਹਥਿਆ ਕੇ ਪੰਜਾਬ ਦੇ ਕਿਸਾਨ ਨੂੰ ਖੇਤ ਮਜ਼ਦੂਰ ਦੇ ਵਿੱਚ ਤਬਦੀਲ ਕਰ ਦੇਣਗੇ। ਸੋ ਕਿਸੇ ਵੀ ਕੀਮਤ ਦੇ ਉੱਤੇ ਖੇਤੀ ਸੁਧਾਰ ਆਰਡੀਨੈਂਸ ਦੇਸ਼ ਦੇ ਅੰਦਰ ਲਾਗੂ ਨਾ ਹੋਵੇ, ਇਸ ਕਰਕੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਹਾਂ।
ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆਪੋਜ਼ਿਟ 'ਚ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬਾਦਲ ਸਾਹਿਬ ਜਿਹੜੇ ਆ।
ਡੁੱਬੀ ਤਾਂ ਜੇ ਸਾਹ ਨਾ ਆਇਆ, ਮਰਦਾ ਕੀ ਨਾ ਕਰਦਾ, ਇਹ ਹਾਲ ਬਾਦਲਾਂ ਦਾ। ਉਹੀ ਸੁਖਬੀਰ ਬਾਦਲ ਜਿਹੜਾ ਚੰਦ ਦਿਨ ਪਹਿਲਾਂ ਐਮਐਸਪੀ ਦੇ ਉੱਤੇ ਇੱਕ ਗਿੱਦੜ ਚਿੱਠੀ ਪ੍ਰੈਸ ਨੂੰ ਦਿਖਾਉਂਦਾ ਸੀ ਵੀ ਆਹ ਲਓ ਜੀ, ਐਮਐਸਪੀ ਦੀ ਚਿੱਠੀ ਆ ਗਈ। ਐਮਐਸਪੀ ਕੀ ਆ? ਨਥਿੰਗ, ਕੁਝ ਵੀ ਨਹੀਂ ਹੈਗਾ। ਐਮਐਸਪੀ ਰਹਿ ਲਵੇ, ਪਰ ਕੋਈ ਸਰਕਾਰੀ ਏਜੰਸੀ ਖਰੀਦ ਕਰਨ ਨਾ ਆਵੇ, ਜਿਵੇਂ ਮੱਕੀ ਦਾ ਹਾਲ ਹੋਇਆ ਦੁਆਬੇ ਦੇ ਵਿੱਚ। ਮੱਕੀ ਦੀ ਐਤਕੀ ਮੈਂ ਬੰਗਾ ਤੇ ਨਵਾਂ ਸ਼ਹਿਰ ਸਾਈਕਲ ਯਾਤਰਾ ਦੌਰਾਨ ਗਿਆ, 650 ਰੁਪਏ ਵਿਕੀ ਮੱਕੀ ਐਂਡ ਐਮਐਸਪੀ ਕਿੰਨਾ? 1850। ਇਹੀ ਹਾਲ ਜੇ ਖੇਤੀ ਸੁਧਾਰ ਆਰਡੀਨੈਂਸ ਲਾਗੂ ਹੋਏ, ਕਾਨੂੰਨ ਬਣ ਗਿਆ, ਲੋਕ ਸਭਾ ਰਾਜ ਸਭਾ ਨੇ ਪ੍ਰਵਾਨਗੀ ਦੇਤੀ, ਤੇ ਕਣਕ ਤੇ ਚਾਵਲ ਦਾ ਵੀ ਇਹੀ ਹਾਲ ਹੋਣਾ। ਤੁਸੀਂ ਮੋਗਾ ਤੋਂ ਫਿਰੋਜ਼ਪੁਰ ਜਾਂਦੇ ਹੋ, ਡਗਰੂ ਪਿੰਡ ਆਉਂਦਾ, 2500 ਏਕੜ ਦੇ ਵਿੱਚ ਅਡਾਨੀਆਂ ਦਾ ਉੱਥੇ ਮਕੈਨੀਕਲ ਖਰੀਦ।